ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਵਿਖੇ ਧਰਨਾ ਚੱਕਣ ਤੋਂ ਬਾਅਦ ਕਿਸਾਨ ਨੇਤਾਵਾਂ ਨੂੰ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ ਸੀ, ਜਿਸ ਦੇ ਰੋਸ ਦੇ ਵਿੱਚ ਅੱਜ ਹੁਸ਼ਿਆਰਪੁਰ ਵਿਖੇ ਡੀਸੀ ਦਫ਼ਤਰ ਦਾ ਘਿਰਾਵ ਕੀਤਾ ਗਿਆ। ਇਸ ਮੌਕੇ ਦੇ ਉੱਤੇ ਮੀਡੀਆ ਨਾਲ ਗੱਲਬਾਤ ਕਰਦੇ ਕਿਸਾਨ ਨੇਤਾ ਮਨਜੀਤ ਰਾਏ।
ਤੁਸੀਂ ਵੇਖੋ ਨਾ ਹਾਲਾਤ ਸਰ, ਧਰਨਾ ਤਾਂ ਚੱਲ ਰਿਹਾ ਸਾਡਾ ਕੇਂਦਰ ਦੇ ਅਗੇਂਸਟ, ਕੇਂਦਰ ਸਰਕਾਰ ਨਾਲ ਲੜਾਈ ਲੜ ਰਹੇ ਆ, ਪਰ ਭਗਵੰਤ ਮਾਨ ਸਰਕਾਰ ਕੇਂਦਰ ਦਾ ਮੋਹਰਾ ਬਣ ਕੇ, ਜੋ ਸਾਨੂੰ ਲੱਗ ਰਿਹਾ, ਮੇਰੀ ਆਪਣੀ ਜਿਹੜੀ ਅਸੈਸਮੈਂਟ ਹੈ ਵੀ ਇਹ ਇਸ਼ਾਰਾ ਹੋਇਆ ਕੇਂਦਰ ਵੱਲੋਂ, ਕੇਜਰੀਵਾਲ ਨੂੰ ਮਾਰਿਆ ਗਿਆ ਦਬਕਾ ਵੀ ਤੈਨੂੰ ਸੁੱਟਾਂਗੇ ਜੇਲ੍ਹ 'ਚ, ਤੇਰੇ ਸਿਸੋਦੀਆ ਨੂੰ ਸੁੱਟਾਂਗੇ ਜੇਲ੍ਹ ਦੇ ਵਿੱਚ, ਤੇ ਭਾਈ ਜਾ ਕੇ ਧਰਨਾ ਚੁਕਾ। ਤੇ ਫਿਰ ਕੇਜਰੀਵਾਲ ਜੀ ਆਏ ਪੰਜਾਬ, ਤੇ ਪੰਜਾਬ ਆ ਕੇ ਭਗਵੰਤ ਮਾਨ ਨੂੰ ਕਿਹਾ ਕਿ ਤੈਨੂੰ ਲਾਵਾਂਗੇ ਮੁੱਖ ਮੰਤਰੀ ਤੋਂ, ਜੇ ਤੂੰ ਧਰਨਾ ਚੁਕਾ ਦੇਵੇਂ ਤਾਂ ਤੈਨੂੰ ਮੁੱਖ ਮੰਤਰੀ ਤੋਂ ਨਹੀਂ ਲਾਵਾਂਗੇ। ਤੇ ਕੇਂਦਰ ਨੇ ਕਿਹਾ ਵੀ ਕੇਜਰੀਵਾਲ ਨੂੰ ਵੀ ਤੈਨੂੰ ਅਸੀਂ ਜੇਲ੍ਹ 'ਚ ਨਹੀਂ ਸੁੱਟਾਂਗੇ। ਇਹ ਸਮਝੌਤੇ 'ਚ ਧਰਨਾ ਚੁਕਾਇਆ ਗਿਆ। ਇਹ ਹੁਣ ਪੰਜਾਬ ਦੇ ਲੋਕ ਫੈਸਲਾ ਕਰਨ, ਇਹ ਆਮ ਆਦਮੀ ਨੇ, ਆਮ ਲੋਕਾਂ ਦੇ ਘਰਾਂ 'ਚੋਂ ਨੇ ਕਿ ਇਹ ਖਾਸ ਨੇ? ਅੱਜ ਇਹ ਕਿਹਦੇ ਚੇਲੇ ਬਣ ਕੇ ਕੰਮ ਕਰ ਰਹੇ ਨੇ? ਆਰਐਸਐਸ ਦੇ, ਬੀਜੇਪੀ ਦੇ। ਔਰ ਇਹ ਪੰਜਾਬ ਨੂੰ ਕਿੰਨਾ ਕੁ ਖੋਰਾ ਲਾ ਰਹੇ ਨੇ, ਇਹ ਪੰਜਾਬ ਦੇ ਲੋਕ ਫੈਸਲਾ ਕਰਨ। ਆ ਮਾਈਨਿੰਗ ਜਿਹੜੀ ਹੈ, ਇਹਦਾ ਰੌਲਾ ਪਾਉਂਦੇ ਸੀ ਵੀ ਤੀਹ ਹਜ਼ਾਰ ਕਰੋੜ ਰੁਪਈਆ ਆਉਣਾ, ਕਿੱਥੇ ਗਿਆ ਉਹ ਤੀਹ ਹਜ਼ਾਰ ਕਰੋੜ? ਸੱਠ ਹਜ਼ਾਰ ਕਰੋੜ ਸ਼ਰਾਬ ਤੋਂ ਹੀ ਨਹੀਂ ਇਕੱਠਾ ਕਰਨਾ ਸੀ, ਕਿੱਥੇ ਗਿਆ ਉਹ? ਅਸੀਂ ਪੁੱਛਣਾ ਚਾਹੁੰਦੇ ਸਵਾਲ ਜਿਹੜੇ ਆਮ ਲੋਕ ਕਹਿ ਦਿੰਦੇ ਨੇ ਵੀ ਤੁਸੀਂ ਧਰਨਾ ਲਾਉਂਦੇ ਹੋ, ਪ੍ਰਦਰਸ਼ਨ ਕਰਦੇ ਹੋ, ਉਹ ਕਿਹਦੀ ਲੜਾਈ ਹੈ? ਤੀਹ ਹਜ਼ਾਰ ਕਰੋੜ ਕਿਹਦੇ ਪੰਜਾਬ 'ਚ ਲੱਗਣਾ ਸੀ? ਤੁਹਾਡੇ ਲੋਕਾਂ ਦੇ ਲੱਗਣਾ ਸੀ। ਸੱਠ ਕਰੋੜ ਕਿੱਥੇ ਲੱਗਣਾ ਸੀ? ਉਹ ਤੁਹਾਡੇ ਲੱਗਣਾ ਸੀ। ਉਹ ਕਿਹਦੀ ਜੇਬ 'ਚ ਗਿਆ? ਉਹ ਸਾਰੇ ਦਾ ਸਾਰਾ ਤੀਹ ਹਜ਼ਾਰ ਕਰੋੜ ਇਹਨਾਂ ਦੀਆਂ ਜੇਬਾਂ 'ਚ ਗਿਆ, ਉਹ ਸੱਠ ਹਜ਼ਾਰ ਕਰੋੜ ਇਹਨਾਂ ਦੀਆਂ ਜੇਬਾਂ 'ਚ ਗਿਆ। ਪੰਜਾਬ 'ਚ ਇੱਕ ਰੁਪਈਆ ਵੀ ਕਿਤੇ ਲੱਗਿਆ ਵਿਖਾ ਦਿਓ। ਸੋ ਅਸੀਂ ਲੜਾਈ ਹਰ ਵਰਗ ਦੀ ਲੜ ਰਹੇ ਹਾਂ ਸਾਰੇ। ਮੈਂ ਪੰਜਾਬ ਦੇ ਵਾਸੀਆਂ ਨੂੰ ਕਹਾਂਗਾ, ਸਾਡੀ ਇਹਦੇ ਵਿੱਚ ਹੈਲਪ ਕਰੋ, ਮਦਦ ਕਰੋ, ਸਪੋਰਟ ਕਰੋ। ਇਹ ਧਰਨੇ ਪ੍ਰਦਰਸ਼ਨ ਤੁਹਾਡੇ ਹੱਕ 'ਚ ਨੇ।
ਅੱਜ ਦਾ ਧਰਨਾ ਕਦੋਂ ਤੱਕ ਚੱਲੇਗਾ?
ਅੱਜ ਦਾ ਇਹ ਤਿੰਨ ਵਜੇ ਤੱਕ ਦਾ ਟਾਈਮ ਹੈ, ਬਾਕੀ ਉਹ ਸਾਥੀ ਸਾਰੇ ਫੈਸਲਾ ਲੈਣਗੇ। ਮੈਂ ਤੇ ਅੱਜ ਹੀ ਜੇਲ੍ਹ ਤੋਂ ਆਇਆ ਤੇ ਉਹ ਜਿਹੜੇ ਸਾਥੀਆਂ ਨੇ ਸਾਰਾ ਅਰੇਂਜ ਕੀਤਾ ਹੋਇਆ, ਇਹ ਫੈਸਲਾ ਉਹਨਾਂ ਤੇ ਹੈ। ਤੇ ਮੈਂ ਤੇ ਉਹ ਜਿਵੇਂ ਅਸੀਂ ਕਹਦੇ ਸਮਰਥਨ ਦੇ ਵਿੱਚ ਆਏ ਹਾਂ, ਸੋ ਅੱਜ ਉਹ ਜੋ ਸਾਥੀ ਫੈਸਲਾ ਕਰਨਗੇ ਉਹਨੂੰ ਬਾਖੂਬੀ ਅਸੀਂ ਸਿਰੇ ਚੜਾਵਾਂਗੇ, ਸਿਰ ਮੱਥੇ ਉਹਨੂੰ ਮੰਨਾਂਗੇ।